ਭਾਈ, ਪਿੰਡ ਬਹਾਦਰਪੁਰਾ, ਨਾਮ ਮੇਰਾ ਕੁਲਵਿੰਦਰ ਸਰ।
ਕੀ ਮੁਸ਼ਕਲ ਕੀ ਹੈ, ਕਿਉਂ ਜਾਮ ਕੀਤਾ?
ਸਰ, ਮੁਸ਼ਕਲ ਇਹ ਸਾਡੀ, ਦੇਖੋ, ਬੱਤੀ ਅੱਜ ਤੋਂ 10 ਦਿਨ ਪਹਿਲਾਂ ਖਰਾਬ ਹੋਣ ਡਈ ਆ, ਠੀਕ ਹੈ। ਬੱਤੀ ਠੀਕ ਕਰਕੇ ਜਾਂਦੇ ਆ, 10 ਮਿੰਟਾਂ ਬਾਅਦ ਜਾ ਕੇ ਫੇਰ ਸੜ ਜਾਂਦੀ ਤਾਰ। ਅੱਜ ਉਹ ਤਾਰ ਨੰਗੀ ਛੱਡ ਗਏ ਸੀ ਤੇ ਬੱਸ ਨੂੰ ਸਰ, ਬੱਚਿਆਂ ਦੀ ਬੱਸ ਸੀ ਔਰ 25-30 ਬੱਚੇ ਸੀ। ਅਗਰ ਉਹ ਬੱਚਿਆਂ ਨੂੰ ਕਰੰਟ ਪੈ ਗਿਆ ਨਾਲ ਲੱਗੀ ਬੱਸ, ਅਗਰ ਉਹ ਬੱਚੇ ਮਰ ਜਾਂਦੇ ਤੇ ਕੌਣ ਜ਼ਿੰਮੇਵਾਰੀ ਸਰ? ਸਰਕਾਰ ਜ਼ਿੰਮੇਵਾਰੀ ਜਾਂ ਜੇਈ ਜ਼ਿੰਮੇਵਾਰੀ ਤੇ ਬਿਜਲੀ ਬੋਰਡ ਜ਼ਿੰਮੇਵਾਰੀ? ਸਰ, ਬਿਜਲੀ ਬੋਰਡ ਨੂੰ ਕੀਤੀ ਆਪਾਂ ਸਰ। ਸਰ, ਜੇਈ ਨੂੰ ਵੀ ਕਰਨੇ ਆ, ਹੁਣ ਜੇਈ ਨੂੰ ਫੋਨ ਕਰਨੇ, ਜੇਈ ਫੋਨ ਨਹੀਂ ਚੁੱਕਦਾ।
ਹੁਣ ਕੀ ਮੰਗ ਕੀ ਹੈਗੀ ਤੁਹਾਡੀ ਜਾਮ?
ਸਾਡੀ ਸਰ ਮੰਗ ਇਹੀ ਆ ਵੀ ਸਾਡੀ ਤਾਂ ਬੱਤੀ ਠੀਕ ਕੀਤੀ ਜਾਏ, ਜਿਹੜੇ ਜੋੜ ਨੰਗੇ ਆ ਉਹ ਢੱਕੇ ਜਾਣ ਤੇ ਆਪਾਂ ਰਸਤਾ ਖੋਲ੍ਹ ਦਿੰਦੇ ਸਰ।
ਨਾਮ ਹੈਪੀ ਸਰਪੰਚ, ਸਾਬਕਾ ਸਰਪੰਚ ਆ ਮੈਂ।
ਕੀ ਗੱਲ ਕੀ ਹੋਈ, ਕਿਉਂ ਨੇ?
ਭਾਜੀ, 20 ਦਿਨ ਤੋਂ ਬੱਤੀ ਦੀ ਪ੍ਰੋਬਲਮ ਚੱਲਣ ਡਈ ਆ। ਜੇਈ ਨੂੰ ਕੰਪਲੇਨਾਂ ਪਾ ਪਾ ਕੇ ਅਸੀਂ ਅੱਕ ਗਏ। ਥੱਲੇ ਲਾਈਨਮੈਨ ਆਉਂਦੇ ਆ, ਉਹ ਕਹਿੰਦੇ ਸਾਨੂੰ ਸਮਾਨ ਨਹੀਂ ਮਿਲਦਾ। ਭਾਜੀ, ਉਹ ਤਾਰ ਸ਼ਾਰਟ ਹੋਈ ਸੀ, ਆਪਾਂ 20 ਦਿਨ ਤੋਂ ਜੇਈ ਦੇ ਤਰਲੇ ਮਾਰਨ ਡੇ ਆ ਕਿ ਮੌਕਾ ਵੇਖੋ, ਤੁਹਾਨੂੰ ਮੌਕਾ ਵਿਖਾ ਲਾਂਗੇ, ਸੀਸੀਟੀਵੀ ਕੈਮਰੇ ਲੱਗੇ ਆ। ਤੇ ਅੱਜ ਉਹ ਸਕੂਲ ਵੈਨ ਲੰਘੀ, ਉਹ ਬਿਲਕੁਲ ਉਹਦੇ ਚ ਕਰੰਟ ਆ ਗਿਆ। 10-15 ਬੱਚੇ ਸੀ ਉਹਦੇ ਚ। ਜੇਈ ਨੂੰ 2 ਵੱਜ ਕੇ ਕੁਛ 16 ਮਿੰਟ ਤੇ ਮੈਂ ਫੋਨ ਕੀਤਾ, ਜੇਈ ਨੇ ਮੇਰਾ ਫੋਨ ਨਹੀਂ ਚੁੱਕਿਆ।
ਕਿੰਨੇ ਦਿਨ ਤੋਂ ਬੱਤੀ ਦਾ ਪ੍ਰੋਬਲਮ?
20 ਦਿਨ ਤੋਂ ਪ੍ਰੋਬਲਮ ਚੱਲਣ ਡਈ ਆ। ਰਾਤ ਬੰਦ ਕਰ ਦਿੰਦੇ ਆ, ਸਵੇਰੇ ਆਉਂਦੀ ਆ। ਕਹਿੰਦੇ ਜੀ ਲੋਡ ਆ ਤੁਹਾਡੇ ਪਿੰਡ। ਲੋਡ ਹੁਣ ਬੱਤੀ ਵਾਲੇ ਹੱਲ ਕਰਨਾ, ਆਪਾਂ ਥੋੜਾ ਹੱਲ ਕਰਨਾ ਵਾ। ਇਹ ਤੇ ਮਹਿਕਮੇ ਦਾ ਕੰਮ ਆ। ਹੁਣ ਲੋਕ ਕਹਿਣ ਡੇ ਅਸੀਂ ਪਰੇਸ਼ਾਨ ਹੋਣ ਡੇ, ਤੇ ਕੋਈ ਕਹਿੰਦਾ ਕਿ ਸਾਡਾ ਉਹ ਬਿਜਲੀ ਪ੍ਰਸ਼ਾਸਨ ਦਾ ਕੰਮ ਆ। ਜੇ ਉਹ ਬੱਚੇ ਮਰ ਜਾਂਦੇ ਫਿਰ ਤੇ ਸਾਰੇ ਪ੍ਰਸ਼ਾਸਨ ਨੇ ਵੀ ਆਉਣਾ ਸੀ, ਸਰਕਾਰ ਨੇ ਵੀ ਆਉਣਾ ਸੀ, ਝੂਠੇ ਦਿਲਾਸੇ ਦੇਣ ਆਉਣਾ ਸੀ। ਇਹ ਕੰਮ ਪਹਿਲੋਂ ਵੇਖਿਆ ਜਾਏ ਨਾ।
ਕੀ ਚਾਹੁੰਦੇ ਤੁਸੀਂ?
ਆਪਾਂ ਚਾਹੁੰਦੇ ਆ ਕਿ ਇਨਸਾਫ, ਬੱਤੀ ਵਾਲੇ ਆਉਣ ਤੇ ਆਪਾਂ ਲੋਕ ਵੀ ਖੱਜਲ ਖਰਾਬ ਹੋਣ ਡੇ, ਆਪਾਂ ਵੀ ਖੱਜਲ ਖਰਾਬ ਹੋਣ ਡੇ ਆ। ਬੱਤੀ ਦਾ ਕੰਮ ਸਹੀ ਕਰਨ, ਜੋ ਇਹਨਾਂ ਕੋਲ ਗਲਤੀ ਹੋਈ ਉਹਦੀ ਮਾਫੀ ਮੰਗਣ ਤੇ ਆਪਾਂ ਉੱਠਣ ਨੂੰ ਤਿਆਰ ਆ।
ਕੀ ਮੁਸ਼ਕਿਲ ਕੀ ਹੈ?
ਜਿਹੜੇ ਲਾਈਟ ਤੋਂ ਕਿੰਨੇ ਦਿਨ ਦੇ ਖਰਾਬ ਹੋ ਰਹੇ ਆ? 20 ਦਿਨ ਤੋਂ। ਪਰ ਕਹਿਣ ਦਾ ਮਤਲਬ ਜੇ ਉਹ ਪਾ ਕੇ ਗਏ ਆ ਤਾਰ, ਜਿਹੜੇ ਬੰਦੇ ਨੂੰ ਇਹ ਨਹੀਂ ਪਤਾ ਵੀ ਗਾੜੀ ਲੋਡ ਚੁੱਕ ਸਕਦੀ ਆ, ਦੱਸੋ ਕਾਹਦਾ ਮਹਿਕਮੇ ਦਾ ਇੰਚਾਰਜ ਆ, ਦੱਸੋ ਜੀ।
ਭਾਜੀ, ਬੱਚੇ ਮਰ ਚੱਲੇ।
ਦੱਸੋ। ਹੈਂ? ਕਿੰਨੇ? ਇਹ ਸਾਡੇ ਪਿੰਡ ਦੀ, ਸਾਨੂੰ ਪਿੰਡ ਦਾ ਪਤਾ ਨਹੀਂ, ਦੂਜਿਆਂ ਪਿੰਡਾਂ ਦਾ ਨਹੀਂ ਕੋਈ ਪਤਾ। ਸਾਡੇ ਪਿੰਡ ਬਹਾਦਰਪੁਰ।
ਕਿੰਨੀ ਦੇਰ ਤੱਕ ਬੈਠੇ ਹੋ?
ਉਹ ਕਿਉਂ?
ਕਿੰਨੀ ਦੇਰ ਤੱਕ ਚੱਕਾ ਜਾਮ ਕੀਤਾ ਤੁਸੀਂ?
ਇਹ ਕੋਈ ਕਿੰਨਾ ਕਿੰਨਾ ਟਾਈਮ ਹੋ ਗਿਆ, ਘੰਟਾ ਘੰਟੇ 2 ਘੰਟੇ ਹੋ ਗਏ। ਮੈਂ ਤੇ ਇਧਰੋਂ ਆਇਆ, ਹੁਣੇ ਅਜੇ ਆਇਆ ਪਿੰਡੋਂ, ਕਿਤੇ ਗਿਆ ਸੀ।
ਕੀ ਨਾਂ, ਕਿਹੜਾ ਪਿੰਡ?
ਮੇਰਾ ਨਾਮ ਪ੍ਰਤਾਪ ਸਿੰਘ, ਬਹਾਦਰਪੁਰਾ ਪਿੰਡ ਹੈ ਜੀ।
ਕੀ ਮੁਸ਼ਕਲ ਆਈ?
ਮੁਸ਼ਕਲ ਜੀ ਬਿਜਲੀ ਦੀ ਮੁਸ਼ਕਲ ਹੈ। ਜਈ ਨੂੰ ਫੋਨ ਕਰੀਦਾ, ਅੱਵਲ ਤਾਂ ਚੁੱਕਦਾ ਨਹੀਂ ਆ, ਤੇ ਜੇ ਚੁੱਕਦਾ ਤੇ ਉਹ ਲਾਈਨਮੈਨ ਘੱਲਦਾ ਵਾ, ਨਾ ਉਹਨਾਂ ਨੂੰ ਕੋਈ ਸਮਾਨ ਦਿੰਦਾ, ਕੁਛ ਨਹੀਂ ਕਹਿੰਦਾ, ਹੈ ਹੀ ਕੁਛ ਨਹੀਂ ਸਟੋਰ 'ਚ। ਤੇ ਜੇ ਅੱਜ ਇੱਥੇ ਕਿਸੇ ਨੇ ਬਾਹਰ ਕਿਸੇ ਨੇ ਕਲੋਨੀ ਤੋਂ ਤਾਰ ਕਢਾਉਣੀ ਹੋਏ ਨਾ, ਗੱਡੀਆਂ ਨਾਲ ਤਾਰਾਂ ਆ ਜਾਂਦੀਆਂ ਨੇ। ਤੇ ਇਹਦੇ ਕੋਲ 3 ਮੀਟਰ ਟੋਟਾ ਨਹੀਂ ਉਦੋਂ ਦਾ ਨਿਕਲਿਆ, 3-4 ਮੀਟਰ।
ਕਿੰਨੇ ਦਿਨ ਹੋ ਗਏ?
20 ਦਿਨ ਘੱਟੋ ਘੱਟ ਹੋ ਗਏ ਆ।
ਅੱਜ ਕਦੋਂ ਦੇ ਬੈਠੇ ਹੋ ਤੇ ਕਿੰਨਾ ਚਿਰ ਜਾਮ ਰਹੇਗਾ?
ਇਹ ਮੇਰੇ ਹਿਸਾਬ ਨਾਲ ਸਾਨੂੰ ਘੰਟਾ ਹੋ ਗਿਆ। ਇੱਥੋਂ ਕਿਲੋਮੀਟਰ ਦੇ ਇਹਨਾਂ ਦੇ ਦਫ਼ਤਰ ਨੇ, ਕੋਈ ਅਜੇ ਤੱਕ ਇਹਨਾਂ ਦੇ ਪ੍ਰਸ਼ਾਸਨ ਦਾ, ਬਿਜਲੀ ਬੋਰਡ ਦਾ ਨਹੀਂ ਆਇਆ ਸਾਡੇ ਤੱਕ ਅਜੇ ਤੱਕ।
ਕੀ ਚਾਹੁੰਦੇ ਤੁਸੀਂ?
ਅਸੀਂ ਤੇ ਇਹੋ ਚਾਹੁੰਦੇ ਆ ਵੀ ਕੋਈ ਸੁਚੱਜੇ ਢੰਗ ਨਾਲ ਕੰਮ ਕਰਨ, ਵੀ ਨਾ ਇਹ ਕਿਸੇ ਦਾ ਫੋਨ ਚੁੱਕਦੇ, ਨਾ ਕੋਈ ਆਉਂਦੇ, ਨਾ ਐਸਡੀਓ ਦਾ ਫੋਨ ਨੰਬਰ ਬੰਦ ਆ ਰਿਹਾ। ਜਈ ਜੇ ਚੁੱਕਦਾ ਤੇ ਜਈ ਕੋਈ ਗੱਲਬਾਤ ਨਹੀਂ।
ਮੁਸ਼ਕਲ ਕਿੰਨੀ ਕੁ ਆ ਰਹੀ ਹੈ ਪਿੰਡ ਵਾਸੀਆਂ ਨੂੰ?
ਮੁਸ਼ਕਲ ਜੀ ਤਕਰੀਬਨ ਅੱਵਲ ਤੇ ਰਾਤ ਨੂੰ ਸਾਡੀ 11 ਵਜੇ ਲਾਈਟ ਬੰਦ ਕਰ ਦਿੰਦੇ ਆ ਇਹ, ਵੀ ਇੱਧਰ ਲੋਡ ਬਹੁਤ ਆ। ਬਾਕੀ ਪਿੰਡਾਂ ਸਾਰਿਆਂ 'ਚ ਜਗਦੀ, ਕੀ ਗੱਲ ਲੋਡ ਇੱਥੇ ਆ? ਉੱਥੇ ਸਾਰੇ ਉਹ ਚੌਂਕ 'ਚ ਬੱਤੀਆਂ ਜਗਣ ਡੀਆਂ, ਜਾ ਕੇ ਵੇਖ ਲਓ, ਸਾਰੀ ਰਾਤ ਜਗਦੀਆਂ ਨੇ। ਉਹ ਅੱਧੇ ਪਿੰਡ 'ਚ ਨਹੀਂ ਲਾਈਟ ਉੱਥੇ ਜਗਦੀ ਆ। ਕੀ ਗੱਲ, ਉੱਥੇ ਲੋਡ ਨਹੀਂ ਆ? ਇਹ ਸਿਰਫ ਇੱਕ ਪਿੰਡ ਇੱਕ ਦੋ ਕਰਕੇ ਲੋਡ ਸਾਰਾ ਝੱਲ ਜਾਂਦਾ ਵਾ।
ਕੀ ਚਾਹੁੰਦੇ ਤੁਸੀਂ?
ਅਸੀਂ ਤੇ ਇਹੋ ਆਹੁੰਦੇ ਆ ਵੀ ਚੰਗਾ ਸੁਚੱਜੇ ਢੰਗ ਨਾਲ ਕੋਈ ਇਹ ਮਤਲਬ ਕਰਨ ਬਿਜਲੀ ਤੋਂ ਬਹਾਲ, ਤੇ ਕੋਈ ਲੋਕਾਂ ਨੂੰ ਪਰੇਸ਼ਾਨੀ ਨਾ ਹੋਏ। ਸਾਡਾ ਦਿਲ ਨਹੀਂ ਕਰਦਾ, 20 ਦਿਨ ਹੋ ਗਏ ਆ, ਅੱਕ ਕੇ ਅੱਜ ਸਾਰੇ ਪਿੰਡ ਨੇ ਰੋਡ ਡੱਕਿਆ। ਬੱਚੇ ਬੱਚੇ ਵੇਖ ਲਓ, ਸਾਰੇ ਪਿੰਡ ਦੇ ਬਾਹਰ ਆਏ ਨਿਕਲ ਕੇ, ਨਹੀਂ ਤੇ ਕੋਈ ਰੋਡ ਤੇ ਆਣ ਕੇ ਕਿਸੇ ਨੂੰ ਲੋੜ ਨਹੀਂ ਆਣ ਕੇ ਕੋਈ ਥੱਲੇ ਆ ਜਾਏਗਾ।
ਇਹਨਾਂ ਦੀ ਇਹ ਆ ਵੀ ਕੋਈ ਬਿਜਲੀ ਬੋਰਡ ਦੀ ਕੋਈ ਤਾਰ ਟੁੱਟ ਗਈ ਸੀ, ਆਪਣੇ ਜਿਹੜੀ ਬੱਤੀ ਵਾਲੀ ਤਾਰ ਹੁੰਦੀ ਪਿੰਡ ਬਹਾਦਰਪੁਰ ਦੀ, ਉਹਦੇ ਵਿੱਚ ਉਹਨਾਂ ਨੇ ਜੇਈ ਸਾਹਿਬ ਨਾਲ ਮੇਰੀ ਗੱਲ ਹੋਈ ਆ, ਉਹ ਕਹਿੰਦੇ ਵੀ ਅਸੀਂ ਤਾਰ ਪਾ ਕੇ ਗਏ ਆ, ਲੋਡ ਜ਼ਿਆਦਾ ਹੋਣ ਕਰਕੇ ਤਾਰ ਦੁਬਾਰਾ ਫੇਰ ਜਿਹੜੀ ਆ ਉਹ ਮਤਲਬ ਸੜ ਗਈ ਆ। ਇਹ ਬੰਦੇ ਕਹਿੰਦੇ ਆ ਜੀ ਅਸੀਂ 10 ਦਿਨ ਹੋ ਗਏ, ਅਸੀਂ ਇਹਨਾਂ ਨੂੰ ਪ੍ਰੋਬਲਮ ਆਪਣੀ ਦੱਸਣ ਲਈ, ਸਾਡੇ ਕਿਸੇ ਨੇ ਮਸਲਾ ਹੱਲ ਨਹੀਂ ਕੀਤਾ। ਅਸੀਂ ਇਹਨਾਂ ਨੂੰ ਤੁਹਾਡੇ ਸਾਹਮਣੇ ਬੇਨਤੀ ਕੀਤੀ ਆ ਵੀ ਆਹ ਪਬਲਿਕ ਦਾ ਕੋਈ ਕਸੂਰ ਨਹੀਂ ਹੈਗਾ ਤੇ ਮਿਹਰਬਾਨੀ ਕਰਕੇ ਤੁਸੀਂ ਪਬਲਿਕ ਨੂੰ ਜਾਣ ਦਿਓ। ਜੇ ਬਿਜਲੀ ਬੋਰਡ ਤੁਹਾਡੀ, ਮੇਰੀ ਜੇਈ ਨਾਲ ਗੱਲ ਹੋਈ ਆ, ਉਹ ਕਹਿੰਦੇ ਆਪਾਂ 2 ਘੰਟਿਆਂ ਦੇ ਵਿੱਚ ਤੁਹਾਡੀ ਜਿਹੜੀ ਮਸਲਾ ਹੱਲ ਕਰ ਦਿੰਦੇ ਆ ਤਾਰ ਲੈ ਕੇ। ਹੁਣ ਲੱਗੇ ਕਹਿਣ ਲੱਗੇ, ਚਲੋ ਇਹਨਾਂ ਨਾਲ ਅਸੀਂ ਤੇ ਇਹਨਾਂ ਨੂੰ ਇਹ ਬੇਨਤੀ ਕੀਤੀ ਆ ਵੀ ਆਹ ਜਿਹੜੀ ਪਬਲਿਕ, ਇਹਦਾ ਕੋਈ ਕਸੂਰ ਨਹੀਂ ਹੈਗਾ, ਉਹਦਾ ਰਸਤਾ ਖੋਲ੍ਹਿਆ ਜਾਵੇ, ਠੀਕ ਹੈ ਨਾ?
ਰਾਤ ਬੱਤੀ ਚਾਲੂ ਹੋ ਜਾਏਗੀ ਨਾ?
ਯਾਰ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.